ਇਸ ਨੂੰ ਕੋਈ ਫੋਨ। ਓਕੇ? ਰੈਡੀ ਹੈ ਵੀ? ਹਾਂਜੀ ਹਾਂਜੀ। ਹਾਂ। ਸਾਰਾ ਜੋ ਸਟੱਫ ਦੇਚਨ ਪਾਇਆ ਜਾ ਰਿਹਾ ਹੈਗਾ ਇੱਕ ਖਾਸ ਜਗ੍ਹਾ ਨੂੰ ਕਿਹਾ ਗਿਆ ਕਿ ਇਹ ਸਾਰੇ ਪੰਜਾਬ ਦੇ ਵਿੱਚ ਤਾਂ ਈਗਲ 4 ਸੱਚ ਆਪਰੇਸ਼ਨ ਚੱਲ ਰਿਹਾ ਹੈਗਾ। ਔਨ ਐਸਐਸਪੀ ਤੇ ਜਨੇ ਵੀ ਸੀ ਨੇ ਵਸਟਰੋ ਅਪਰੂਵਡ ਕਰ ਰਹੇ ਨੇ। ਆਕੇ ਜਿਹੜੇ ਨਸ਼ਾ ਪੰਜਾਬ ਦੇ ਵਿੱਚੋਂ ਫਰਕ ਕੀਤਾ ਜਾ ਸਕਦਾ। ਕੁਝ ਹੌਟਸਪੌਟਸ ਹੁੰਦੇ ਆ ਜਿਨ੍ਹਾਂ ਤੇ ਅਸੀਂ ਜ਼ੀਰੋਡ ਆਨ ਕਰਦੇ ਆ ਜਿੱਥੇ ਸਾਡੇ ਕੋਲ ਰਿਪੋਰਟਸ ਆਉਣੀ ਆ ਪਬਲਿਕ ਕੋਲੋਂ ਵੀ ਆਉਣੀ ਆ ਤੇ ਸਾਡੇ ਆਪਣੇ ਸੋਸਲ ਵੀ ਹੁੰਦੇ ਆ ਉਹ ਆਕੇ ਦੱਸਦੇ ਨੇ ਕਿ ਕਿੱਥੇ ਸੇਲ ਹੁੰਦੀ ਹੈ। ਇਸ ਕਰਕੇ ਸਾਰੇ ਏਰੀਆ ਨੂੰ ਘੇਰ ਕੇ ਕੁਝ ਡਿਕੋਏ ਕਸਟਮਰ ਭੇਜ ਦਿੱਤੇ ਨੇ ਕੁਝ ਕਸਟਮਰ ਨੂੰ ਸਾਨੂੰ ਵੈਸੇ ਇਨਫੋਰਮੇਸ਼ਨ ਹੁੰਦੀ ਆ ਉਸ ਕਰਕੇ ਉਹਨੇ ਨੈਪ ਕਰਨ ਦੀ ਸੀ ਕਾਰੀ ਨਾਲ ਆ ਜਿੰਨੇ ਵੀ ਠੰਡਾ ਦਾ ਇਹ ਏਰੀਆ ਦਾ ਹਾਈਲਾਈਟ ਤੇ ਹੈ ਜੀ ਪੂਰਾ ਮੰਨਿਆ ਗਿਆ ਵੀ ਪੂਰੇ ਠੰਡੇ ਦੇ ਵਿੱਚ ਤੇ ਨਸ਼ੇ ਦਾ ਜਿਹੜਾ ਕਾਰੋਬਾਰ ਬਹੁਤ ਜ਼ਿਆਦਾ ਹੈ ਕਿਸੇ ਜਗ੍ਹਾ ਤੇ ਹੌਟ ਦੈਟਸ ਵਾਟ ਆਈ ਐਮ ਸੇਇੰਗ ਕਿ ਜਿਹੜੇ ਹੌਟ ਸਪੌਟਸ ਹੈ ਜ਼ੀਰੋਡਾਉਨ ਕੀਤਾ ਹੈ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੀ ਸਰਚ ਐਂਡ ਕਾਰਡਨ ਆਪਰੇਸ਼ਨ ਜਿਹੜੇ ਹੈਗੇ ਉਹਨਾਂ ਨੂੰ ਸਰਪਰਵਾਈਜ਼ ਕਰ ਲਈ ਹੈ ਹੈੱਡਕ quartਰ ਤੋਂ ਵੀ ਅਫੀਸਰ ਆਏ ਹੋਣੇ ਸਾਰੇ ਪੰਜਾਬ ਦੇ ਵਿੱਚ ਹੀ ਇਸ ਕਰਕੇ ਤੁਸੀਂ ਦੇਖ ਹੀ ਰਹੇ ਹੋ ਕਿਦਾਂ ਫੋਸਟ ਲੱਗੀਆਂ ਕਿਦਾਂ ਨਾਕੇ ਲੱਗੇ ਹੋਏ ਔਰ ਕੀ ਕੀ ਸਰਚ ਕਰ ਰਹੇ ਆ ਰਿਕਵਰੀ ਆਲਸੋ ਬੀਗ ਮੇਡ ਤੇ ਸ਼ਾਮ ਨੂੰ ਡੀਜੀ ਸਾਹਿਬ ਬریف ਕਰਨਗੇ ਸਾਰੇ ਪੰਜਾਬ ਦਾ ਟੂਟੂ ਤੇ ਕਨੀਆ ਰੀਡਿੰਗ ਪਾਰਟੀਆਂ ਤੇ ਕਿਨੀ ਰਿਕਵਰੀ ਹੋਈ ਲਗਾਤਾਰ ਜਿਸ ਤਰ੍ਹਾਂ ਸਾਡੇ ਦਾ ਸਿਰਫ ਇੱਕ ਇੱਕ ਵਾਰ ਤੇ ਤਿੰਨ ਤਿੰਨ ਵਾਰ ਦੇਤੇ ਪੀ ਖਾਸ ਹੈ ਜੋ ਲੱਗ ਰਹੇ ਨੇ ਜਿਹੜਾ ਸਾਨੂੰ ਹੁਣ ਵਧਾਉਣਾ ਪੈ ਰਿਹਾ ਤੇ ਤਿੰਨ ਤਿੰਨ ਵਾਰ ਜਿਹੜੀ ਕਮੇ ਕਰਦੇ ਪੈ ਰਹੀ ਹੈ ਕੋਈ ਖਾਸ ਉਤੋਂ ਟੈਕਨੀਕਸ ਨਹੀਂ ਆਈਆਂ ਟਾਰਗੇਟ ਸਿਰਫ ਇੱਕੋ ਹੀ ਆ ਲਾਸਟ ਟਾਈਮ ਵੀ ਸੀਐਮ ਸਾਹਿਬ ਨੇ ਕਿਹਾ ਸੀ ਇੱਕ ਸਾਲ ਦੇ ਵਿੱਚ ਸਾਨੂੰ ਇਹ ਜਿਹੜਾ ਕੋੜ ਹੈ ਇਹ ਗਲਤ ਧੰਦਾ ਹੈ ਇਹਨੂੰ ਖਤਮ ਕਰ ਦੇਣਾ ਪੰਜਾਬ ਦੇ ਵਿੱਚ ਹੁਣ ਫ੍ਰੀ ਆ ਪਹਿਲਾਂ ਇਲੈਕਸ਼ਨ ਕਰਕੇ ਕਾਫੀ ਦਿਨ ਅਸੀਂ ਬਿਜ਼ੀ ਰਹੇ ਹਾਂ ਇਲੈਕਸ਼ਨ ਦੇ ਵਿੱਚ ਨਾ ਉਹ ਸਾਡੀ ਪ੍ਰਾਪਰਟੀ ਡੱਗ ਨੂੰ ਖਤਮ ਕਰ ਰਹੀ ਹੈ ਲੈਂਡ ਆਰਡਰ ਨੂੰ ਮੇਨਟੇਨ ਕਰ ਰਹੀ ਹੈ ਇਸ ਕਰਕੇ ਬੜੇ ਜ਼ੋਰ ਨਾਲ ਹਮਲਾ ਮਾਰ ਕੇ ਤੁਸੀਂ ਦੇਖਿਆ ਟਰਾਂਸਫਰ ਸਾਰੀਆਂ ਕਰਨ ਤੋਂ ਬਾਅਦ ਵੀ ਹੁਣ ਜਿਹੜੀ ਹੈਗੀ ਆ ਬਣਾ ਕੇ ਬੈਚਸ ਬਣਾ ਕੇ ਸੀ ਇਹ ਸਾਰਾ ਸਰਚ ਕਰਨ ਦੀ ਹੈ ਪਿੰਡਾਂ ਦੇ ਵਿੱਚ ਬਹੁਤ ਜਿਆਦੇ ਪ੍ਰੋਬਲਮ ਹੈ ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀਆਂ ਖਬਰਾਂ ਨਹੀਂ ਉੱਪਰ ਆਕਰਕ ਅਗਿਆਨਤਾ ਜਾਂ ਆ ਰਹੀਆਂ ਲੇਕਿਨ ਪਿੰਡਾਂ ਦੇ ਵਿੱਚ ਜਿਆਦਾ ਜਿਹੜੀ ਪ੍ਰੋਬਲਮ ਪਿੰਡਾਂ ਦੇ ਵਿੱਚ ਕਿਉਂਕਿ ਸ਼ਰਮ ਦੇ ਵਿੱਚ ਰੋਜ਼ ਵਾਂਗੂ ਚੈਕਿੰਗ ਜਿਹੜੀ ਹੈ ਤਕਰੀਬਨ ਕਲੀਅਰ ਕਰਦੀ ਰਹਿੰਦੀ ਹੈ ਲੇਕਿਨ ਪਿੰਡਾਂ ਦੀ ਫਿਰ ਪ੍ਰੋਬਲਮ ਜਿਹੜੀ ਹੈ ਵੱਡੀ ਉਹ ਬੇਸਿਕ ਬੇਸਿਕ ਇਸ ਤਰ੍ਹਾਂ ਹੈ ਕਿ ਜਿਹੜੇ ਦੇ ਨਾ ਜਿਹੜੇ ਤੁਹਾਨੂੰ ਦੱਸਿਆ ਹੌਟਸਪੌਟ ਹੈ ਇੱਥੋਂ ਸੇਲ ਹੁੰਦੀ ਹੈ ਉਹ ਵੀ ਪਿੰਡਾਂ ਚੋਂ ਚਲਿਆ ਜਾਂਦਾ ਵੀ ਡੋਂਟ ਡਿਨਾਈ ਦੈਟ ਪਰ ਅਸੀਂ ਕਰਬ ਕਰਨਾ ਚਾਹੁੰਦੇ ਆ ਸਪਲਾਈ ਸਾਈਡ ਤੋਂ ਜਿੰਨੀ ਜਲਦੀ ਕਰ ਸਕੀਏ ਓਨੀ ਜਲਦੀ ਚੰਗਾ ਸੋ ਵੱਡਾ ਮਗਰਮਚ ਪੜਾਂਗੇ ਉਹਦੇ ਨਾਲ ਜਿਹੜੀ ਸਪਲਾਈ ਲਾਈਨ ਹੈ ਉਹ ਨੈਚਰਲੀ ਡਿਮਾਲਿਸ਼ ਹੋ ਜਾਏਗੀ ਸਰ ਪਹਿਲੇ ਦਾਤੇ ਪ੍ਰੋਪਰਟੀ ਅਟੈਚ ਕਰਨ ਦੀ ਗੱਲ ਕੀਤੀ ਸੀ ਜੀ ਜੀ ਬਿਲਕੁਲ ਕਰ ਰਹੇ ਆ ਜੀ ਤੁਸੀਂ ਦੇਖਿਆ ਹੋਣਾ ਡੀਜੀ ਸਾਹਿਬ ਨੇ ਆਫ ਫਿਗਰਸ ਦਿੱਤੀਆਂ ਨੇ ਪੰਜਾਬ 2 ਚ ਕਿੰਨੇ ਕਰੋੜ ਦੀਆਂ ਪ੍ਰੋਪਰਟੀ ਅਟੈਚ ਕੀਤੀਆਂ ਆ ਦੱਸ 15 ਦਿਨਾਂ ਦੇ ਵਿੱਚ ਅਸੀਂ ਅਟੈਚ ਕਰ ਦੇਈ ਦੀ ਆ ਜਿੱਥੇ ਵੀ ਪਤਾ ਲੱਗੇ ਸਾਨੂੰ ਬ੍ਰਾਈਟ ਦੀ ਗੱਲ ਕੀਤੀ ਮੈਡੀਕਲ ਨਸ਼ਾ ਬੜਾ ਜਦ ਰੱਖਿਆ ਮੈਡੀਕਲ ਸਟੋਰ ਜਿਹੜੀ ਕੱਲੇ ਆਮ ਦੇਖਦੇ ਆ ਕਿੱਥੇ ਵੀ ਕੋ ਇਸ ਨੂੰ ਲੈ ਕੇ ਵੀ ਕਦਮ ਚੁੱਕੇ ਜਾ ਰਹੇ ਨੇ ਤੁਹਾਨੂੰ ਐਸਪੀ ਸਾਹਿਬ ਦੱਸ ਕੇ ਹਟਾਉਣੇ ਆਜ ਹੀ ਫੜੀਆਂ ਸੋਰੀਆਂ ਹੈਗੀਆਂ ਨਾ ਸਿੰਥੈਟਿਕ ਡਰਗਸ ਇਹ ਵੀ ਬੜੀਆਂ ਡੈਟ੍ਰੀਮੈਂਟਲ ਨੇ ਇਹਨਾਂ ਨੂੰ ਕੋਈ ਵੀ ਕੈਮਿਸਟਰੀ ਵਿਦਆਉਟ ਪ੍ਰੈਸਕ੍ਰਿਪਸ਼ਨ ਨਹੀਂ ਦੇ ਸਕਦਾ ਹੈ ਲੇਕਿਨ ਜਦੋਂ ਵੀ ਦੇ ਦਿੰਦਾ ਹੈਗਾ ਫਿਰ ਅਸੀਂ ਉਹਨਾਂ ਨੂੰ ਫੜ ਲਈਦਾ ਹੈਗਾ ਸੈਕਟਰ ਵਾਲੇ ਲਈ ਤਾਂ ਇਹ ਵੀ ਇੱਕ ਫੈਕਟ ਹੈ ਇਹਨੂੰ ਵੀ ਅਸੀਂ ਕਲੈਕਟਰ ਆਉਣ ਵਾਲੇ ਦਿਨਾਂ ਚ ਕੀ ਹੋਜੀ ਐਕਸ਼ਨ ਰਹਿਣਗੇ ਜੀ ਐਕਸ਼ਨ ਤੇ ਸਾਰੇ ਸਾਡੇ ਪਬਲਿਕ ਇੰਟਰਸਟ ਹੁੰਦੇ ਆ ਚਾਹੇ ਗੈਕਸਟਰ ਹੋਵੇ ਚਾਹੇ ਅਤਵਾਦ ਹੋਵੇ ਪਚਾ ਲੌਂਡਰਿੰਗ ਹੋਵੇ ਚਾਹੇ ਡਰਗਸ ਹੋਣ so it is in the larger interest of the public only we want to make uh, punjab a very peaceful state uh, free from drugs and crime ਇਹਦੇ ਜੇ ਤੁਸੀਂ ਦੇਖਿਆ ਹੀ ਆ ਕਿ ਜਦੋਂ ਬ੍ਰੀਫਿੰਗ ਕਰਦੇ ਨੇ ਸੀਨੀਅਰ ਅਫਸਰ ਤੇ ਦੱਸਦੇ ਨੇ ਤੁਹਾਨੂੰ ਕਿੰਨੀ ਅਚੀਵਮੈਂਟ ਸਾਡੀਆਂ ਕਿੰਨੇ ਬੰਦੇ ਫੜੇ ਨੇ ਕਿੰਨੇ ਗੈਂਗਸਟਰ ਫੜੇ ਨੇ ਤੁਸੀਂ ਤੁਹਾਨੂੰ ਇਨਕਾਊਂਟਰਸ ਬਾਰੇ ਵੀ ਪਤਾ ਲੱਗ ਜਾਂਦਾ ਸਰ ਨਸ਼ੇ ਦੇ ਜਿਹੜੇ ਆਦੀ ਲੋਕ ਨੇ ਉਹਨਾਂ ਦੇ ਇਲਾਜ ਦੇ ਕਿਸ ਕਿਸ ਕਿਉਂਕਿ ਮੈਡੀਕਲ ਨਸ਼ਾ ਤਾਂ ਚਲੋ ਪਾਪਟ ਉਹ ਤਾਂ ਚੱਲ ਰਿਹਾ ਜਿਹੜੇ ਦੂਸਰੇ ਡਰਗਸ ਦੇ ਸੰਬੰਧਤ ਲੋਕ ਨਹੀਂ ਉਹਨਾਂ ਦੇ ਇਲਾਜ ਨੂੰ ਵੀ ਚੋਣ ਉਹਦੇ ਲਈ ਜਿਹੜੀ ਹੈਬੀ ਹੈਲਥ ਡਿਪਾਰਟਮੈਂਟ ਹੈਗੀ ਆ ਉਹਨਾਂ ਨੇ ਬੈਡਸ ਦੀ ਜਿਹੜੀ ਕੈਪੈਸਿਟੀ ਆ ਉਹ ਕਾਫੀ ਵਧਾਈ ਹੈਗੀ ਆ ਅਗਰ ਕੋਈ ਡੀ ਐਡਿਕਸ਼ਨ ਲਈ ਜਾਣਾ ਚਾਹੁੰਦਾ ਔਰ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਕਾਨੂੰਨ ਅਨੁਸਾਰ ਅਗਰ ਕੋਈ ਬੰਦਾ ਆ ਕੇ ਕਹੇ ਕਿ ਮੈਂ ਐਡਿਕਟਡ ਆ ਜੀ ਮੈਨੂੰ ਹਣ ਫੜਾਇਆ ਜਾਵੇ ਪੂਰੇ ਤੇ ਕੇਸ ਨਹੀਂ ਪਾਇਆ ਜਾਂਦਾ ਸਿੰਥੈਟਿਕਲੀ ਉਹਨੂੰ ਕਨਸਿਡਰ ਕੀਤਾ ਜਾਂਦਾ ਉਹਨੂੰ ਇੱਕ ਵਿਕਟਮ ਮੰਨਿਆ ਜਾਂਦਾ ਤੇ ਕੋਈ ਮਸਲਾ ਮਾਫ ਹੋ ਜਾਂਦੀ ਹੈ ਤੋਂ ਇਹ ਵੀ ਤੁਹਾਡੇ ਦੁਆਰਾ ਮੈਂ ਅਪੀਲ ਕਰਦਾ ਕਿ ਅਗਰ ਕੋਈ ਜੇ ਕੋਈ ਪ੍ਰਾ ਕੋਈ ਐਡਿਕਟਡ ਹੈਗਾ ਉਹ ਜ਼ਰੂਰ ਆ ਕੇ ਦੱਸੋ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ ਰਾਦਰ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਰਲ ਕੇ ਕੋਸ਼ਿਸ਼ ਕਰਾਂਗੇ ਕਿ ਉਹਨੂੰ ਡੀਡਿਕਸ਼ਨ ਸੈਂਟਰ ਜਮ੍ਹਾਂ ਕਰਵਾਈਏ ਤਾਂ ਕਿ ਉਹ ਤੋਂ ਹਟਾਇਆ ਜਾ ਸਕੇ ਥੈਂਕ ਯੂ ਔਰ